ਪੰਜਾਬ ਸਰਕਾਰ ਮੁਰਦਾਬਾਦ, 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 ਹਾਏ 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 ਹਾਏ! ਮੁਰਦਾਬਾਦ, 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 ਮੁਰਦਾਬਾਦ! ਇੱਥੇ ਰੱਖ,
ਇੱਥੇ ਰੱਖ, ਇੱਥੇ ਰੱਖ! ਮਰ ਗਿਆ ਵੀ ਮਰ ਗਿਆ, ਮਰ ਗਿਆ ਵੀ ਮਰ ਗਿਆ,
ਮਰ ਗਿਆ ਵੀ ਮਰ ਗਿਆ, ਮੁਰਦਾਬਾਦ, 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 ਮੁਰਦਾਬਾਦ! ਅੱਗੇ ਰੱਖ, ਅੱਗੇ ਰੱਖ, ਅੱਗੇ ਰੱਖ, ਅੱਗੇ ਰੱਖ, ਅੱਗੇ ਰੱਖ, ਅੱਗੇ ਮੁਰਦਾਬਾਦ, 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 ਮੁਰਦਾਬਾਦ! ਦਿੱਤੇ ਜਾਣ ਵੀ ਦਿੱਤੇ ਜਾਣ, ਦਿੱਤੇ ਜਾਣ, ਦਿੱਤੇ ਜਾਣ, ਦਿੱਤੇ ਜਾਣ, ਦਿੱਤੇ ਜਾਣ, ਦਿੱਤੇ ਜਾਣ, ਦਿੱਤੇ ਜਾਣ!
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕਿਹੜੀ ਸੰਸਥਾ?
ਆਪਣਾ ਹੈਂਡੀਕੈਪਟ ਹੈਲਪ ਵੈਲਫੇਅਰ ਐਸੋਸੀਏਸ਼ਨ ਇਕਾਈ ਮਾਨਸਾ।
ਤੇ ਕੀ ਗੱਲ ਹੋਈ, ਅੱਜ ਵਿਧਾਇਕ ਦੀ ਕੋਠੀ ਮੂਹਰੇ ਧਰਨਾ ਲਾਉਣਾ ਪਿਆ?
ਦੇਖੋ ਜੀ, ਨਗਰ ਨਿਗਮ ਦੇ ਵਿੱਚ 322 ਪੋਸਟਾਂ ਆਈਆਂ ਸੀਗੀਆਂ, 21/10/21 ਦੇ ਵਿੱਚ ਇਹਨਾਂ ਨੇ ਭਰੀਆਂ ਸੀਗੀਆਂ, ਠੀਕ ਹੈ ਜੀ। ਉਹ ਸਾਰਾ ਪ੍ਰੋਸੀਜਰ ਸੈੱਟ ਹੋ ਗਿਆ ਜੀ ਸਾਰਾ। ਇਹਨਾਂ ਨੂੰ ਨੌਕਰੀ ਇਸ ਟਾਈਮ ਜੁਆਇਨਿੰਗ ਲੈਟਰ ਦੀ ਲੋੜ ਸੀਗੀ। ਉਹ ਸਰਕਾਰ ਨੇ ਅੱਗਾ ਪਿੱਛਾ ਕਰਕੇ ਇਹਨਾਂ ਨੂੰ ਮੰਨ ਲਾ ਵੀ ਕਹਿੰਦੇ ਨਹੀਂ ਰੱਖਣਾ ਤੁਹਾਨੂੰ, 500 ਨਵੀਂ ਪੋਸਟ ਕੱਢ ਕੇ, ਠੀਕ ਹੈ, ਇਹਨਾਂ ਨੂੰ ਕਹਿੰਦੇ ਵੀ ਉਹਨਾਂ ਨੂੰ ਰੱਖਿਆ ਜਾਊਗਾ। ਉਹਦੇ ਬਾਬਤ ਅਸੀਂ MLA ਦੇ ਬਾਹਰ ਕੇ ਧਰਨਾ ਦਿੱਤਾ ਸੀ ਵੀ ਤੁਸੀਂ ਇਹਦਾ ਹੱਲ ਕਰ ਦਿਓ। ਅੱਜ ਲਾਸਟ ਦਿਨ ਹੈ ਜੀ, ਸੋਮਵਾਰ ਨੂੰ ਜੋ 500 ਬੰਦੇ ਨੂੰ ਜੁਆਇਨਿੰਗ ਲੈਟਰ ਦਿੱਤਾ ਜਾਊਗਾ ਤੇ ਇਹਨਾਂ ਨੂੰ ਰੱਦ ਕਰ ਦਿੱਤਾ ਜੀ।
ਤੁਸੀਂ ਉਹਨਾਂ ਨੂੰ ਪੁੱਛਣਾ ਸੀਗਾ ਵੀ ਜੀ ਪਹਿਲਾਂ 300 ਹੋਰ ਰੱਖ ਲਓ ਤੇ 200 ਹੋਰ ਰੱਖ ਲਓ।
ਅਸੀਂ ਆਖਿਆ ਸੀ ਵੀ ਇਹਨਾਂ ਨੂੰ ਵਿੱਚ ਐਡ ਕਰ ਦਿਓ ਜੀ, ਉਹ ਕਹਿੰਦੇ ਜੀ ਸਾਡੇ ਕੋਈ ਸਾਰੇ ਨਹੀਂ, ਸਾਡੀ ਬਸ ਚਿੱਟੇ ਹੀ ਮੁੱਕਰ ਗਏ, ਕਹਿੰਦੇ ਸਾਡੇ ਕੋਈ ਸਾਰੇ ਨਹੀਂ ਗਾ। ਅਸੀਂ ਬਥੇਰਾ ਉਹਨਾਂ ਨੂੰ ਮਿੰਨਤਦਾਰੀ ਵੀ ਕਰੀ, ਠੀਕ ਆ।
ਮੇਰੇ ਹੱਥ 'ਚ ਆਇਆ।
ਕਹਿੰਦਾ ਮੇਰੇ ਹੱਥ ਦੇ ਵਿੱਚ ਕੋਈ ਪਾਵਰ ਨਹੀਂ ਹੈ ਤੁਹਾਨੂੰ ਆਸ਼ਵਾਸਨ ਦੇਣ ਵਾਸਤੇ।
ਲੱਗਦਾ ਕੋਈ ਵੀ ਸਿਆਸੀ ਦਬਾਅ ਕਰਨੇ ਹੋ ਰਹੇ?
ਬਹੁਤ ਵੱਡਾ ਸਿਆਸੀ ਦਬਾਅ ਹੈ ਜੀ। ਜੋ ਮੰਨ ਲਓ ਇਹਨਾਂ ਦੀਆਂ ਇੰਟਰਵਿਊਆਂ ਹੋ ਗਈਆਂ, ਸਭ ਕੁਝ ਸਕਸੈਸ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਰੱਦ ਕੀਤਾ ਗਿਆ ਜੀ।
ਕੀ ਉਹ ਕੋਈ ਆਪਦੇ ਬੰਦੇ ਸੈੱਟ ਕਰਨਾ ਚਾਹੁੰਦੇ ਹੋਣਗੇ?
ਹਾਂਜੀ, ਇਹੀ ਤਾਂ ਗੱਲ ਹੈ ਜੀ। ਜੋ 500 ਨਵੀਂ ਉਹ ਕੱਢੀ ਇਹਨਾਂ ਨੇ ਪੋਸਟ, 500 ਪਤਾ ਨਹੀਂ ਕਿੰਨੀ, ਉਹਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਬੈਕ ਕਰਤਾ ਜੀ, ਉਹ ਨਵੇਂ ਬੰਦੇ ਰੱਖੇ ਜਾਣਗੇ ਜੀ।
ਅੱਜ ਵਿਧਾਇਕ ਨੂੰ ਮਿਲੇ ਸੀਗੇ, ਫਿਰ ਉਹਨਾਂ ਨੇ ਕੀ ਵਿਸ਼ਵਾਸ ਦਿੱਤਾ?
ਕੋਈ ਵਿਸ਼ਵਾਸ ਨਹੀਂ ਦਿੱਤਾ ਜੀ। ਉਹ ਕਹਿੰਦੇ ਸਾਡੇ ਕੋਈ ਸਾਰੇ ਨਹੀਂ, ਮੈਂ ਇਹਦੇ ਬਾਬਤ ਕੁਝ ਵੀ ਨਹੀਂ ਕਰ ਸਕਦਾ ਜੀ।
ਭਗਵੰਤ ਮਾਨ ਤਾਂ ਕਹਿੰਦੇ ਸੀਗੇ ਵੀ ਅਸੀਂ ਨੌਕਰੀਆਂ ਦੇਣ ਵਾਲੇ ਬਣਾਵਾਂਗੇ, ਵੀ ਅੱਗੇ ਨੌਕਰੀਆਂ ਦੇਣਗੇ ਤਾਂ ਛੋਟੀਆਂ ਨੌਕਰੀਆਂ ਖੋਈ ਜਾਂਦੀਆਂ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਜੀ। ਇਹਨਾਂ ਨੂੰ ਮਿਲੀ ਹੋਈ ਨੌਕਰੀ ਇਹਨਾਂ ਤੋਂ ਖੋਹੀ ਗਈ ਜੀ। ਇਹ ਇੱਕ 322 ਦੇ ਵਿੱਚ 13 ਹੈਂਡੀਕੈਪਟ ਅਸਾਮੀਆਂ ਨੇ ਜੀ, ਉਹ ਮੁੰਡੇ ਆ ਬੈਠੇ ਨੇ ਜੀ, ਇਹਨਾਂ ਨੇ ਭਰੀਆਂ ਹੋਈਆਂ ਨੇ। 3 ਦਿਨ ਤੋਂ ਇਹ ਧਰਨਾ ਲਾ ਰਹੇ ਨੇ ਜੀ, ਕੋਈ ਸੁਣਵਾਈ ਨਹੀਂ, ਕੋਈ ਕਿਸੇ ਨੇ ਆ ਕੇ ਪੁੱਛਿਆ ਨਹੀਂਗਾ ਵੀ ਤੁਹਾਨੂੰ ਕੀ ਦੁੱਖ ਹੈ, ਕੀ ਤਕਲੀਫ ਹੈ। ਅੱਜ ਹਾਰ ਕੇ ਇਹ ਸੜਕਾਂ ਦੇ ਉੱਤੇ ਉਤਰੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਹਿੰਦੇ ਬਹੁਤ ਵੱਡਾ ਅਸੀਂ ਸੰਘਰਸ਼ ਵਿੱਢਾਂਗੇ, ਜਿਨ੍ਹਾਂ ਦੇ ਵਿੱਚ ਅਸੀਂ ਆਪਦੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ।
ਬਠਿੰਡੇ ਦੀ ਰਹਿਣ ਵਾਲੀ ਆ ਤੇ
ਕਿਹੜੇ ਜਥੇਬੰਦੀ ਹੈ ਜੀ?
ਸਾਡੀ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੇ ਫਿਜ਼ੀਕਲ ਐਸੋਸੀਏਸ਼ਨ ਹੈ ਜੀ। ਤੇ ਉਹ
ਕੀ ਗੱਲ ਹੋਈ ਅੱਜ ਜਿਹੜਾ ਵਿਧਾਇਕ ਦੀ ਕੋਠੀ ਨੂੰ ਧਰਨਾ ਦਿੱਤਾ?
ਇਹ ਜੀ 2021 ਦੇ ਵਿੱਚ ਇਹਨਾਂ ਨੇ 322 ਦੀ ਜਿਹੜੀਆਂ ਸਫਾਈ ਸੇਵਕ ਦੀਆਂ ਪੋਸਟਾਂ ਕੱਢੀਆਂ ਗਈਆਂ ਸੀ, ਜਿਸ ਦੇ ਵਿੱਚ ਸਾਡੀ ਬਕਾਇਦਾ 12ਵੇਂ ਮਹੀਨੇ 2021 ਦੇ ਵਿੱਚ ਸਾਡੀ ਇੰਟਰਵਿਊ ਕਰਵਾਈ ਗਈ। ਇਹ ਤੋਂ ਬਾਅਦ ਕੀ ਹੋਇਆ, ਜਦੋਂ ਚੋਣ ਜਾਪ ਲੱਗ ਗਿਆ, ਚੋਣ ਜਾਪ ਲੱਗਣ ਦੇ ਬਾਅਦ ਇਹਨਾਂ ਨੇ 5 ਮੈਂਬਰਾਂ ਦੀ ਕਮੇਟੀ ਬਿਠਾਈ ਗਈ ਤੇ ਸਾਰੇ ਐਮਸੀਆਂ ਵੱਲੋਂ ਸਾਰੇ ਇਹ ਮੈਰਿਟ ਲਿਸਟ ਬਣਾਈ ਗਈ ਜੀ। ਤੇ ਬਾਅਦ ਦੇ ਵਿੱਚ ਚੋਣ ਜਾਪ ਇਹ ਪ੍ਰੋਸੈਸ ਉਸੇ ਤਰ੍ਹਾਂ ਚੱਲਦਾ ਰਿਹਾ, ਫਿਰ ਇਹ ਚੋਣ ਜਾਪ ਫੇਰ ਲੱਗ ਗਿਆ ਜੀ। ਇਹ ਤੋਂ ਬਾਅਦ ਇਹ ਪ੍ਰਕਿਰਿਆ ਜਦੋਂ ਦੁਬਾਰੇ ਫੇਰ ਸਟਾਰਟ ਹੋਈ ਜੀ, ਇਹ ਜਿਹੜਾ ਹਾਊਸਿੰਗ ਬੋਰਡ ਦੇ ਵਿੱਚ ਇਹ ਜਿਹੜਾ 322 ਦਾ ਮੁੱਦਾ ਹੈ ਲੈ ਕੇ ਆ ਜਿਹੜਾ ਜੀ, ਇਹ ਤੇ ਫੇਰ ਕਦਮ ਉਠਾਇਆ ਗਿਆ। ਜਿਹੜੇ ਸਾਡੇ ਇੰਦਰ ਸਿੰਘ ਲੱਡੂ ਜੀ ਆ, ਉਹਨਾਂ ਨੇ ਦੁਬਾਰੇ ਫੇਰ ਇਹ ਜਦੋਂ ਕਦਮ ਚੁੱਕਿਆ 322 ਦੀਆਂ ਜਿਹੜੀਆਂ ਪੋਸਟਾਂ ਨੂੰ ਪੂਰਾ ਕੀਤਾ ਜਾਵੇ। ਪਰ ਇਹ ਕੀ ਹੋਇਆ, ਜਦੋਂ ਸਭ ਕੁਝ ਹੋ ਚੁੱਕਿਆ ਜੀ, ਸਭ ਮਨਜ਼ੂਰੀ ਹੋ ਗਈ, ਇੱਕ ਜਿਹੜੇ ਕਮਿਸ਼ਨਰ ਸਾਹਿਬ ਹੈ ਜੀ, ਕਮਿਸ਼ਨਰ ਸਾਹਿਬ ਨੇ ਇਸ ਤੇ ਰੋਕ ਲਾ ਦਿੱਤੀ ਗਈ ਵੀ ਜੁਆਇਨਿੰਗ ਸਿਰਫ ਸਾਡੇ ਵੈਰੀਫਿਕੇਸ਼ਨ ਸਭ ਕੁਝ ਹੋਣ ਦੇ ਬਾਵਜੂਦ ਵੀ ਸਾਨੂੰ ਜੁਆਇਨਿੰਗ ਲੈਟਰ ਸਿਰਫ ਪੈਂਡਿੰਗ ਹੈ ਜੀ, ਉਹ ਨਹੀਂ ਸਾਨੂੰ ਮਿਲ ਰਹੇ ਜੀ। 3 ਸਾਲ ਸਾਨੂੰ ਚੌਥਾ ਸਾਲ ਹੋ ਗਿਆ ਜੀ, ਸਾਡੇ ਨਾਲ ਸਾਨੂੰ ਸਾਡਾ ਸਿਰਫ ਮਜ਼ਾਕ ਬਣਾ ਰਿਹਾ, ਸਾਨੂੰ ਲਟਕਾ ਰਹੇ ਆ। ਅਸੀਂ 4 ਦਿਨ ਪਹਿਲਾਂ ਜਦੋਂ ਕਮਿਸ਼ਨਰ ਸਾਹਿਬ ਨੂੰ ਮਿਲੇ ਵੀ ਜੀ ਸਾਡੀਆਂ 322 ਪੋਸਟਾਂ ਨੂੰ ਕੰਪਲੀਟ ਕੀਤਾ ਜਾਵੇ, ਸਾਨੂੰ ਕਿਉਂ ਨਹੀਂ ਤੁਸੀਂ ਜੁਆਇਨਿੰਗ ਲੈਟਰ ਦਿੱਤੇ ਜਾਂਦੇ? ਸਾਨੂੰ ਨਹੀਂ ਪਤਾ ਜੀ, ਉਹ ਕਿਸੇ ਰਾਜਨੀਤੀ ਦਬਾਅ ਕਰਕੇ, ਕਿਸੇ ਦੇ ਦਬਾਅ ਕਰਕੇ ਸਾਨੂੰ ਜੁਆਇਨਿੰਗ ਲੈਟਰ ਨਹੀਂ ਦਿੱਤੇ ਜਾ ਰਹੇ ਜੀ। 3 ਸਾਲ ਹੋ ਗਏ ਸਾਨੂੰ ਭੁੱਖ ਨਾਲ ਨਾਲ ਲਮਕਦੇ ਜੀ। ਆ ਮੇਰੇ ਘਰ ਵਾਲਾ ਜੀ, ਘਰ ਸਾਨੂੰ 3 ਸਾਲ ਹੋ ਗਏ ਜੀ ਅਸੀਂ ਲਮਕਦੇ ਆ ਰਹੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਅੱਜ ਤੁਸੀਂ ਵਿਧਾਇਕ ਨੂੰ ਮਿਲੇਗੇ, ਕੀ ਉਹਨਾਂ ਨੇ ਵਿਸ਼ਵਾਸ ਦਿੱਤਾ?
ਉਹਨਾਂ ਨੇ ਵਿਸ਼ਵਾਸ ਕਿਹੜਾ ਦਿਵਾਉਣਾ ਜੀ, ਉਹ ਸਿਰਫ ਮਿੱਠੀ ਗੋਲੀ ਦੇ ਦਿੰਦੇ ਆ ਜੀ। ਇਹ ਭਗਵੰਤ ਮਾਨ ਇਹ ਕਹਿੰਦੇ ਸੀ ਨਾ ਅਸੀਂ ਤੁਹਾਨੂੰ ਨੌਕਰੀਆਂ ਦੇਣ ਵਾਲਾ ਬਣਾਉਂਗਾ, ਪਰ ਇਹ ਤਾਂ ਸਾਡੇ ਤੋਂ ਹੀ ਨੌਕਰੀਆਂ ਖੋਹ ਰਹੇ ਆ ਜੀ। ਅਸੀਂ ਕੋਈ ਭੀਖ ਨਹੀਂ ਮੰਗਦੇ ਹੈਗੇ, ਅਸੀਂ ਆਪਣਾ ਹੱਕ ਮੰਗਦੇ ਆ। ਜਿਹੜੇ ਅਸੀਂ ਭਗਵੰਤ ਮਾਨ ਨੂੰ ਇਹੀ ਗੁਜ਼ਾਰਿਸ਼ ਕਰ ਰਹੇ ਆ ਵੀ ਸਾਨੂੰ ਜਿਹੜੇ ਹੱਕ ਆ ਸਾਡੇ ਬਣਦੇ ਦਿੱਤੇ ਜਾਣ ਤੇ ਜਿਹੜੀ ਤੇਰੀ 322 ਦੀਆਂ ਜਿਹੜੀਆਂ ਸਾਡੀ ਭਰਤੀ ਆ ਉਹ ਕੰਪਲੀਟ ਕੀਤੀ ਜਾਵੇ, ਤੇ ਜੇ ਨਾ ਕੀਤੀ ਗਈ ਸਾਡੀਆਂ ਅਸੀਂ ਜਿਹੜੀਆਂ ਜਾਨਾਂ ਦੇ ਸਿਰਫ ਮੇਰੇ ਭੈਣ ਤੇ ਭਰਾ ਜਿਹੜੇ 322 ਪੋਸਟਾਂ ਜਿਨ੍ਹਾਂ 'ਚ ਅਪਰੂਵਲ ਹੋ ਚੁੱਕੇ ਆ, ਤੇ ਇਹ ਅਸੀਂ ਇੱਕ ਤਿੱਖਾ ਸੰਘਰਸ਼ ਕਰਾਂਗੇ। ਸਾਡੀ ਜਾਨ ਦੀ ਜ਼ਿੰਮੇਵਾਰ ਸਾਡੀ ਸਰਕਾਰ ਹੋਵੇਗੀ।
ਇਹ ਕਹਿੰਦੇ ਨਗਰ ਕੌਂਸਲ ਜਿਹੜੇ ਉਹ ਜੁਆਇਨਿੰਗ ਲੈਟਰ ਦੇਣੇ ਸੀ, ਪਰ ਇਹਨਾਂ ਨੂੰ ਦਿੱਤੇ ਨਹੀਂ ਜਾ ਰਹੇ, ਕੀ ਕਾਰਨ ਹੈ?
ਨਹੀਂ, ਇਕੱਲੇ ਹੈਂਡੀਕੈਪ ਨਹੀਂ, ਇਹਦੇ 'ਚ ਇਹ ਤਾਂ ਜਿਹੜੀ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਹੀ 322 ਪੋਸਟਾਂ ਪਹਿਲਾਂ ਉਹਨਾਂ ਦੇ ਹੁੰਦੇ ਵੀ ਰੌਲਾ ਪੈਂਦਾ ਰਿਹਾ। ਕਈ ਉਸ ਦੇ ਵਿੱਚ ਜਿਨ੍ਹਾਂ ਨੂੰ ਮੈਂ ਕਹਿ ਨਹੀਂ ਸਕਦਾ ਦੋਸ਼ ਵੀ ਲੱਗਦੇ ਰਹੇ। ਆਪਸ ਵਿੱਚ ਉਹਨਾਂ ਦੀ ਲੜਾਈ ਦੇ ਵਿੱਚ ਉਹ ਲੰਬਾ ਸਮਾਂ ਪਿਆ ਰਿਹਾ। ਜੇ ਉਹ ਚਾਹੁੰਦੇ ਤਾਂ 322 ਤੇ ਦੇ ਦਿੰਦੇ, ਕੋਈ ਰੋਕ ਨਹੀਂ ਸਕਦਾ ਸੀ ਉਹਨਾਂ ਨੂੰ। ਹੁਣ ਲੇਟੈਸਟ ਜੋ ਇਹਨਾਂ ਨੇ ਮੈਨੂੰ ਦੱਸਿਆ, ਮੈਨੂੰ ਨਹੀਂ ਪਤਾ ਕਿਉਂਕਿ ਮੈਂ ਇਸ ਸਿਲਸਿਲੇ ਦੇ ਵਿੱਚ ਜਿਹੜੀਆਂ ਕਾਰਪੋਰੇਸ਼ਨ ਦੀਆਂ ਗਤੀਵਿਧੀਆਂ ਡਿਪਾਰਟਮੈਂਟਲ ਜਿਹੜੀਆਂ ਕਰਨੀਆਂ ਹੁੰਦੀਆਂ ਨੇ, ਮੈਂ ਆਪਦੇ ਜਿਹੜੇ ਪ੍ਰੋਜੈਕਟ ਨੇ ਬਠਿੰਡੇ ਹਲਕੇ ਦੇ, ਉਸ ਤੋਂ ਬਾਅਦ ਇਹਨਾਂ 'ਚ ਦਖਲ ਦਿੰਦਾ ਕਿਉਂਕਿ ਪਿਓਰ ਕਾਰਪੋਰੇਸ਼ਨ ਦਾ ਕੰਮ ਹੈ। ਉਸ 'ਤੇ ਜੋ ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਉਹ 322 ਦੀ ਬਜਾਏ 597 ਪੋਸਟਾਂ ਜੋ ਮੈਂ ਪੜ੍ਹਿਆ, ਮੈਂ ਜੋ ਇਹਨਾਂ ਨੇ ਦਿਖਾਇਆ ਮੈਨੂੰ, ਉਹ 597 ਪੋਸਟਾਂ ਇਹਨਾਂ ਨੇ ਹੋਰ ਮੰਗੀਆਂ ਨੇ। ਉਸ ਦੇ ਵਿੱਚ ਜਦੋਂ ਇਹਨਾਂ ਨੇ ਭੇਜਿਆ ਇੱਥੋਂ ਕੇਸ, ਸਰਕਾਰ ਦੀ ਕੋਈ ਕੁਆਰੀ ਪਈ ਵੀ ਹੈ ਜੋ ਉਹਦੇ 'ਚ ਮੈਂ ਵੇਖੀ ਹੈ ਮਤਾ ਨੰਬਰ 83 ਦੇ 283 ਸੀ ਜਾਂ ਸਮਥਿੰਗ। ਉਹਨਾਂ ਨੇ ਇਹਨਾਂ ਨੂੰ ਪੁੱਛਿਆ ਵੀ ਦੱਸੋ ਇਸ ਦੇ ਨਾਲ ਸਰਕਾਰ ਦੇ ਉੱਤੇ ਕਿੰਨਾ, ਕਾਰਪੋਰੇਸ਼ਨ ਦੇ ਉੱਤੇ ਕਿੰਨਾ ਵਿੱਤੀ ਬੋਝ ਪਊਗਾ ਔਰ ਕਾਰਪੋਰੇਸ਼ਨ ਦੀ ਫਾਈਨੈਂਸ਼ੀਅਲ ਹਾਲਤ ਕੀ ਹੈ। ਉਹਦਾ ਜਵਾਬ ਭੇਜਿਆ ਕਮਿਸ਼ਨਰ ਨੇ, ਜੋ ਕਮਿਸ਼ਨਰ ਸਾਹਿਬ ਨੇ ਮੈਨੂੰ ਦੱਸਿਆ। ਉਸ ਤੋਂ ਸਰਕਾਰ ਕੀ ਫੈਸਲਾ ਲੈਂਦੀ ਹੈ, ਕਿਉਂਕਿ ਇਹ 322 ਪੋਸਟਾਂ ਵੀ ਕਮਿਸ਼ਨਰ ਸਾਹਿਬ ਦੇ ਕਹਿਣ ਦੇ ਮੁਤਾਬਕ ਜੋ ਇਹਨਾਂ ਦੇ ਸਾਹਮਣੇ ਫੋਨ ਕਰਕੇ ਮੈਂ ਪੁੱਛਿਆ, ਉਹ ਕਹਿੰਦੇ ਸਬ ਕਮੇਟੀ ਚੋਂ ਪੁੱਟ ਹੋ ਕੇ ਜੀ ਇਹਨਾਂ ਨੇ ਕੋਈ ਆਰਡਰ ਨਹੀਂ ਦਿੱਤੇ ਸੀ, ਕੁਛ ਇਹਦਾ ਫਾਈਨਲ ਨਹੀਂ ਸੀ ਹੋਇਆ। ਮੈਂ ਇੱਕ ਗੱਲ ਇਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਲਿਖ ਕੇ ਦਿਓ, ਮੈਂ ਸਰਕਾਰ ਦੇ ਨਾਲ ਟੇਕ ਅਪ ਵੀ ਕਰੂੰਗਾ, ਤੁਸੀਂ ਮੀਟਿੰਗ ਕਰਨੀ ਹੈ ਮੈਂ ਲੋਕਲ ਬਾਡੀ ਮੰਤਰੀ ਦੇ ਨਾਲ ਮੀਟਿੰਗ ਵੀ ਕਰਾ ਦੂੰਗਾ, ਤੁਹਾਡਾ ਕੇਸ ਵੀ ਪੁੱਟ ਕਰ ਦੂੰਗਾ। ਇਹਨਾਂ ਦਾ ਜਿੱਥੋਂ ਤੱਕ ਖਦਸ਼ਾ ਸੀ ਵੀ ਸਾਡੀ ਏਜ ਨਾ ਨਿਕਲ ਜੇ, ਜੇ ਦੁਬਾਰੇ ਪੋਸਟ ਐਡ ਕਰਦੇ ਆ। ਉਹ ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਰਿਪਰੈਜ਼ੈਂਟੇਸ਼ਨ ਦਿਓ, ਇਹਦੀ ਵੀ ਮੈਂ ਕਰੂੰਗਾ ਵੀ ਅਗਰ ਤੁਸੀਂ ਦੁਬਾਰੇ ਪੋਸਟਾਂ ਕਰਦੇ ਹੋ ਤਾਂ ਜਿਹੜੇ ਬੰਦਿਆਂ ਦੀ ਇਸ ਕਰਕੇ ਏਜ ਨਿਕਲ ਗਈ ਵੀ ਇਸ ਨੂੰ ਲੰਬਿਤ ਰੱਖਿਆ ਗਿਆ, ਇਹਨਾਂ ਨੂੰ ਰਿਲੈਕਸੇਸ਼ਨ ਦੇ ਦੇਣੀ ਚਾਹੀਦੀ ਹੈ। ਮੇਰਾ ਜਾਤੀ ਵਿਊ ਹੈ, ਉਸ ਦੇ ਲਈ ਮੈਂ ਯਤਨ ਕਰੂੰਗਾ ਔਰ ਇਹਨਾਂ ਦੀ ਸਭ ਮਦਦ ਕਰੂੰਗਾ।
ਤੁਹਾਡੇ ਭਰੋਸੇ ਤੋਂ ਬਾਅਦ ਵੀ ਉਹ ਨਾਰਾਜ਼ਗੀ ਜਤਾਈ ਜਾਂਦੀ ਹੈ।
ਦੇਖੋ, ਇਹ ਉਹ ਤਾਂ ਇਹ ਕਹਿੰਦੇ ਤੁਸੀਂ 322 ਦੇ ਆਰਡਰ ਫੜਾਓ, ਜਿਹੜੇ ਮੈਂ ਦੇ ਹੀ ਨਹੀਂ ਸਕਦਾ। ਮੇਰੇ ਕੀ ਸਾਰੇ ਮੈਂ 322 ਦੇ? ਤੁਸੀਂ ਪੱਤਰਕਾਰ ਹੋ, ਤੁਸੀਂ ਬੜੀ ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝਦੇ ਹੋ। MLA ਕੋਲ ਕੋਈ ਪਾਵਰ ਹੈ ਕਿਸੇ ਨੂੰ ਜਿਹੜੇ ਅਪਾਇੰਟਮੈਂਟ ਆਰਡਰ ਦੇ ਦੇ?
ਦੀਪ ਸਿੰਘ ਸਰ।
ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਧਰਨਾ ਦਿੱਤਾ ਹੈਗਾ, ਕਿਉਂ ਦਿੱਤਾ?
ਸਰ ਸਰ 322 ਪੋਸਟਾਂ 2021 ਚ ਕੱਢੀਆਂ ਗਈਆਂ ਸੀ ਔਨਲਾਈਨ ਪ੍ਰੋਸੈਸ ਰਾਹੀਂ। ਤੋਂ ਜੀ ਸਾਰਿਆਂ ਨੂੰ ਸਿਲੈਕਟ ਔਨਲਾਈਨ ਪ੍ਰੋਸੈਸ ਰਾਹੀਂ ਕੀਤੀ ਗਈ ਮੈਰਿਟ ਦੇ ਆਧਾਰ 'ਤੇ ਜੀ, ਠੀਕ ਹੈ ਜੀ। ਅਤੇ 322 ਨੂੰ ਇਹਨਾਂ ਨੇ ਮਨਜ਼ੂਰੀ ਵੀ ਹਾਊਸ ਮੀਟਿੰਗ ਨੇ ਦੇ ਦਿੱਤੀ ਸੀਗੀ ਜੀ। ਅਸੀਂ ਇਹਦੇ ਨਾਲ ਬੜੇ ਹੀ ਮੰਗ ਪੱਤਰ ਦੇ ਚੁੱਕੇ ਹਾਂ ਜੀ, ਅੱਕ ਚੁੱਕੇ ਹਾਂ ਜੀ। ਸਰਕਾਰ ਕੋਲ, ਸੀਐਮ ਹਾਊਸ ਕੋਲ ਚਾਰ ਵਾਰ ਜਾ ਚੁੱਕੇ ਹਾਂ ਜੀ। ਉੱਥੋਂ ਫੋਨ ਜਾਂਦਾ ਜੀ, ਇੱਥੇ ਸਾਨੂੰ ਲਾਰੇ 10 ਦਿਨ ਦੇ ਲਾਰੇ ਲਾਉਂਦੇ, 5 ਦਿਨ ਦੇ ਲਾਰੇ ਲਾਉਂਦੇ। ਅਸੀਂ ਵੇਟ ਕਰਦੇ ਕਰਦੇ ਜੀ ਇੱਥੇ ਤੱਕ ਆ ਗਏ ਜੀ। ਹੁਣ ਇਹਨਾਂ ਨੇ ਹਾਂਜੀ,
ਤੁਹਾਡੇ ਚੋਂ ਕਿੰਨੇ ਬੰਦੇ ਸਿਲੈਕਟ ਕੀਤੇ ਗਏ ਸੀਗੇ? ਤੁਹਾਡੇ ਚੋਂ ਕਿੰਨੇ ਬੰਦੇ ਸਿਲੈਕਟ ਕੀਤੇ ਗਏ ਸੀ?
ਅਸੀਂ ਫਿਲਹਾਲ ਜੀ ਸਾਰੇ ਟੋਟਲ ਜੀ 322 ਪੋਸਟਾਂ ਸੀਗੀਆਂ ਜੀ, ਉਹਨਾਂ ਵਿੱਚੋਂ ਮੈਰਿਟ ਦੇ ਆਧਾਰ 'ਤੇ ਰੱਖਿਆ ਗਿਆ ਜੀ। ਅਤੇ ਉਦੋਂ ਬਾਅਦ ਜੀ ਇਹਨਾਂ ਨੇ ਹੁਣ ਕਮਿਸ਼ਨਰ ਸਾਹਿਬ ਨੇ ਨਹੀਂ 597 ਨੂੰ ਮਤਲਬ ਮਨਜ਼ੂਰੀ ਦਿੱਤੀ ਕਿ 322 ਰੱਦ ਕਰਨੀਆਂ ਨੇ, ਜਿਨ੍ਹਾਂ ਨੂੰ ਹੁਣ ਜੁਆਇਨਿੰਗ ਲੈਟਰ ਮਿਲਣੇ ਸੀ ਸਰ, ਉਹਨਾਂ ਨੂੰ ਹੁਣ ਰੱਦ ਕਰਨ ਦੇ ਵਿੱਚ 597 ਰੱਖਣਾ ਚਾਹੁੰਦਾ ਜੀ, ਉਹ ਆਪਣੇ ਬੰਦੇ ਜਿਹੜੇ ਆਊਟਸੋਰਸ 'ਤੇ ਕੰਮ ਕਰ ਰਹੇ ਜੀ।
ਜੇ ਫਿਰ ਵੀ ਨਹੀਂ ਰੱਖੇ ਜਾਂਦੇ, ਅਗਲਾ ਕਿ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਹੋਊਗਾ?
ਸਰ ਅਸੀਂ ਤਾਂ ਬਸ ਟੈਂਕੇ ਦੇ ਹੁਣ ਤਾਂ ਸਾਡੇ ਕੋਲ ਹੈ ਨਹੀਂ ਜੀ। ਸਿਲੈਕਟ ਹੋਏ ਕੈਂਡੀਡੇਟ ਜਦੋਂ ਜੁਆਇਨਿੰਗ ਲੈਟਰ ਹੀ ਸਾਡੇ ਕੋਲ ਨੌਕਰੀਆਂ ਹੀ ਖੋਈ ਜਾ ਰਹੀ। ਗਰੀਬ ਪਰਿਵਾਰਾਂ ਦੇ ਬੱਚੇ ਜੀ, ਦੋ ਦੋ ਜਵਾਕ ਜੀ, ਚਾਰ ਜਵਾਕਾਂ ਦੇ ਪਿਓ ਬੈਠੇ ਜੀ, ਹੈਂਡੀਕੈਪ ਸਾਰੇ ਗਰੀਬ ਪਰਿਵਾਰ ਦੇ ਜੀ। ਸਰਕਾਰ ਤਾਂ ਕਹਿੰਦੀ ਜੀ ਹਰਾ ਪੈਨ ਹੈ ਜੀ, ਗਰੀਬਾਂ ਲਈ ਤਾਂ ਕੋਈ ਹਰਾ ਪੈਨ ਨਹੀਂ ਚੱਲ ਰਿਹਾ ਜੀ। ਹੁਣ ਅਸੀਂ ਸਾਡਾ ਜੀ ਇਹੋ ਟੈਂਕੀਆਂ ਚੜ੍ਹ ਕੇ ਜਾਨਾਂ ਦੇਣੀਆਂ ਜੀ।
ਭਗਵੰਤ ਮਾਨ ਤਾਂ ਕਹਿੰਦਾ ਸੀਗਾ ਵੀ ਪਹਿਲਾ ਹਰਾ ਪੈਨ ਸਾਡਾ ਵੀ ਨੌਕਰੀਆਂ ਦੇ ਲਈ ਸੀਗਾ।
ਕੋਈ ਨਹੀਂ, ਇਹ ਤਾਂ ਲਾਰੇ ਬਸ ਲਾਰੇ ਹੀ ਦਿਖਦੇ ਆ ਜੀ। ਅਸੀਂ ਤਾਂ ਚਾਰ ਵਾਰੀ ਜਾ ਕੇ ਆਏ ਜੀ, ਕੋਈ ਸਾਨੂੰ ਕੁਛ ਨਹੀਂ ਵਿਕਿਆ ਜੀ। ਜਗਰੂਪ ਗਿੱਲ MLA ਸਾਹਿਬ ਹੁਣ ਸਾਨੂੰ ਲਾਰਾ ਦੇ ਕੇ, ਦਿਲਾਸਾ ਦੇ ਕੇ ਜੀ, ਸੋਮਵਾਰ ਤੋਂ ਉਹਨਾਂ ਦੀ ਮਨਜ਼ੂਰੀ ਮਿਲ ਜਾਣੀ, ਸਾਡੀ ਤਾਂ ਰੱਦ ਹੋ ਜਾਣੀ। ਅੱਜ ਸਾਡੇ ਕੋਲ ਦਿਨ ਹੈਗਾ ਜੀ ਬਸ ਅਸੀਂ ਤਾਂ
ਹੁਣ ਤੁਸੀਂ ਮਿਲੇ ਸੀ, ਫਿਰ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਤਾਂ ਲਾਰਾ ਲਾਇਆ ਜੀ, ਸਾਨੂੰ ਕੋਈ ਵੀ ਦਿਲਾਸਾ ਨਹੀਂ ਦਿੱਤਾ ਕਿ ਹਾਂ ਤੁਹਾਡੀ ਮੈਂ ਲਿਖ ਕੇ ਦੇ ਦਿੰਦਾ ਜੀ, ਰੱਦ ਨਹੀਂ ਹੋਣ ਦਿੰਦਾ ਜੀ।
ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਜਗਰੂਪ ਗਿੱਲ, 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 ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਰਕਾਰ, ਪੰਜਾਬ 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 ਸਰਕਾਰ, ਪੰਜਾਬ।